DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਦੇਸ਼ ਅਤੇ ਦੁਨੀਆ ਦੇ ਵਿੱਚ ਦੀਵਾਲੀ ਦਾ ਪਵਿੱਤਰ ਤਿਉਹਾਰ ਬੜੇ ਹੀ ਸ਼ਰਧਾ ਅਤੇ ਭਾਵਨਾ ਦੇ ਨਾਲ ਲక్ష్ਮੀ ਮਾਤਾ ਦੀ ਪੂਜਾ ਕਰਕੇ ਮਨਾਇਆ ਜਾਂਦਾ ਹੈ। ਔਰ ਇਸ ਵਾਰ ਜੇਕਰ ਦੀਵਾਲੀ ਦੇ ਤਿਉਹਾਰ ਦੀ ਗੱਲ ਕਰੀਏ ਤਾਂ 2 ਦਿਨ ਦੀਵਾਲੀ ਦਾ ਤਿਉਹਾਰ ਮਨਾਇਆ ਜਾ ਰਿਹਾ। ਕੁਝ ਲੋਕ ਅੱਜ ਦੀਵਾਲੀ ਦਾ ਤਿਉਹਾਰ ਮਨਾ ਰਹੇ ਨੇ ਤੇ ਕੁਝ ਕੱਲ੍ਹ ਮਨਾ ਰਹੇ ਨੇ। ਤੇ ਇਸ ਵੇਲੇ ਅਸੀਂ ਫਲਾਵਰ ਮਾਰਕੀਟ ਦੇ ਵਿੱਚ ਮੌਜੂਦ ਹਾਂ, ਜਿੱਥੇ ਫੁੱਲਾਂ ਦੀ ਖਰੀਦਦਾਰੀ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਵਿੱਚ ਲੋਕ ਫੁੱਲਾਂ ਦੀ ਖਰੀਦਦਾਰੀ ਕਰਨ ਦੇ ਲਈ ਪਹੁੰਚੇ ਨੇ, ਕਿਉਂਕਿ ਜੇਕਰ ਫੁੱਲਾਂ ਦੀ ਗੱਲ ਕਰੀਏ ਤਾਂ ਜਿੱਥੇ ਸਜਾਵਟ ਦੇ ਲਈ ਦੀਵਾਲੀ ਦੇ ਦਿਨਾਂ ਦੇ ਵਿੱਚ ਫੁੱਲਾਂ ਦਾ ਇਸਤੇਮਾਲ ਹੁੰਦਾ, ਤਾਂ ਉੱਥੇ ਹੀ ਰਾਤ ਦੇ ਸਮੇਂ ਲక్ష్ਮੀ ਮਾਤਾ ਦੀ ਪੂਜਾ ਦੇ ਵਿੱਚ ਵੀ ਫੁੱਲਾਂ ਦਾ ਅਹਿਮ ਯੋਗਦਾਨ ਮੰਨਿਆ ਜਾਂਦਾ। ਤਾਂ ਫੁੱਲਾਂ ਦੀ ਵਰਖਾ ਕਰਕੇ, ਫੁੱਲਾਂ ਦੀਆਂ ਮਾਲਾ ਬਣਾ ਕੇ, ਫੁੱਲਾਂ ਦਾ ਭੋਗ ਲਵਾ ਕੇ ਲక్ష్ਮੀ ਮਾਤਾ ਦੀ ਜਿਹੜੀ ਪੂਜਾ ਉਹ ਕੀਤੀ ਜਾਂਦੀ ਹੈ। ਤੇ ਇਸ ਵਾਰ 2 ਦਿਨ ਪੂਰੇ ਦੇਸ਼ ਤੇ ਦੁਨੀਆ ਵਿੱਚ ਦੀਵਾਲੀ ਦਾ ਤਿਉਹਾਰ ਹੈ ਮਨਾਇਆ ਜਾ ਰਿਹਾ। ਤਾਂ ਫਲਾਵਰ ਮਾਰਕੀਟ ਦੇ ਪ੍ਰੈਜ਼ੀਡੈਂਟ ਸੁਰਿੰਦਰ ਸੈਣੀ ਜੀ ਮੇਰੇ ਨਾਲ ਮੌਜੂਦ ਨੇ। ਸੈਣੀ ਜੀ, ਦੀਵਾਲੀ ਇਸ ਵਾਰ 2 ਦਿਨ ਲੋਕ ਮਨਾ ਰਹੇ ਨੇ, ਤੁਹਾਡੀ ਮਾਰਕੀਟ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ? ਇਸ ਨੂੰ ਲੈ ਕੇ ਕਨਫਿਊਜ਼ਨ ਹੈ ਜਾਂ ਫਿਰ ਖੁਸ਼ੀ ਹੈ ਕਿ ਕਸਟਮਰ 2 ਦਿਨ ਆਣਗੇ, ਸਟਾਕ ਜ਼ਿਆਦਾ ਮੰਗਾਉਣਾ ਪਿਆ ਕਿ ਜਾਂ ਫਿਰ ਕਿਸ ਤਰ੍ਹਾਂ ਦੀਆਂ ਕੋਈ ਦਿੱਕਤਾਂ ਆ ਰਹੀਆਂ ਨੇ?
ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ ਸਾਰਿਆਂ ਨੂੰ, ਸਾਰੇ ਹੀ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਬਹੁਤ ਵਧੀਆ ਸਵਾਲ ਕੀਤਾ ਮੇਰੇ ਭਰਾ ਨੇ DainikSavera ਤੋਂ। 2 ਦਿਨ ਦੀ ਦੀਵਾਲੀ ਹੈ ਤਾਂ ਇੱਕ ਕਨਫਿਊਜ਼ ਦਾ ਵਿਸ਼ਾ, ਕਿਉਂਕਿ ਰੀਜ਼ਨ ਇਹ ਆ, ਘਰ ਸੀਮਤ ਆ, ਲੋਕਾਂ ਨੇ ਸਮਾਨ ਸੀਮਤ ਹੀ ਲੈ ਕੇ ਜਾਣਾ। ਸਾਨੂੰ 2 ਦਿਨ ਸਟਰਗਲ ਕਰਨਾ ਪੈ ਰਿਹਾ ਵਾ ਫਲਾਵਰ ਦੀ ਰੱਖ ਰਖਾਵ ਦੇ ਵਿੱਚ, ਇਹਦੀ ਦੇਖਭਾਲ ਕਰਨ ਦੇ ਵਿੱਚ। ਰੀਜ਼ਨ ਹੁਣ ਇਹ ਧੁੱਪ ਪੈ ਰਹੀ ਆ, ਇੱਕ ਤਿਉਹਾਰ ਹੁੰਦੀ ਵਾਰ ਜਲਦੀ ਆ ਗਏ ਨੇ, ਤਾਂ ਕਰਕੇ ਇਹਨਾਂ ਦਾ ਰੱਖ ਰਖਾਵ, ਲੇਬਰ ਦਾ ਖਰਚਾ ਬਹੁਤ ਵੱਧ ਜਾਂਦਾ ਵਾ।
ਪਰ ਕੁਝ ਲੋਕ ਤਾਂ ਇਹ ਕਹਿ ਰਹੇ ਯਾਰ 2 ਦਿਨ ਦੀਵਾਲੀ ਮਨਾਈ ਜਾਣੀ ਹੈ, ਖਰੀਦਦਾਰੀ ਵਧਣੀ ਹੈ, ਸਟਾਕ ਡਬਲ ਮੰਗਾ ਕੇ ਰੱਖੀਏ।
ਨਹੀਂ ਜੀ, ਇਸ ਤਰ੍ਹਾਂ ਦਾ ਨਹੀਂ ਆ। ਵੈਸੇ ਤਾਂ ਦੀਵਾਲੀ ਇੱਕ ਦਿਨ ਹੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜਾ ਇੱਕ ਸਾਂਝਾ ਫੈਸਟੀਵਲ ਇੱਕ ਦਿਨ ਹੋਊਗਾ ਉਹਦਾ ਮਜ਼ਾ ਹੀ ਵੱਖਰਾ ਵਾ। ਇਹ ਪਾਰਟੀਸ਼ਨ ਸਮਝ ਨਹੀਂ ਲੱਗੀ, ਪਿਛਲੇ ਸਾਲ ਵੀ 2 ਵਾਰ ਹੋਈ ਸੀਗੀ, ਇਹ ਫੇਰ 2 ਵਾਰ ਹੋਈ ਆ।
ਇਸ ਵਾਰ ਫਿਰ ਉਹੀ,
ਇਹਦੇ ਕਾਰਨ ਥੋੜਾ ਜਿਹਾ ਮਨਾਂ ਦੇ ਵਿੱਚ ਮਨ ਮੁਟਾਵ ਆ, ਸਮਝ ਨਹੀਂ ਲੱਗਦੀ, ਅੱਧਿਆਂ ਨੇ ਅੱਜ ਮਨਾਣੀ, ਅੱਧਿਆਂ ਨੇ ਕੱਲ।
ਅੱਛਾ, ਲੋਕਾਂ ਦਾ ਫੁੱਟਫਾਲ ਕਿਵੇਂ ਦਾ ਮਾਰਕੀਟ ਦੇ ਵਿੱਚ?
ਨਹੀਂ, ਮਾਰਕੀਟ ਦੇ ਵਿੱਚ ਫੁੱਟਬਾਲ ਬਹੁਤ ਵਧੀਆ ਵਾ। ਤੁਸੀਂ ਦੇਖ ਸਕਦੇ ਹੋ ਮਾਰਕੀਟ ਦੇ ਵਿੱਚ ਲਗਾਤਾਰ ਹਲੇ ਧੁੱਪ ਆ, ਫੇਰ ਵੀ ਲੋਕ ਆ ਰਹੇ ਨੇ ਕਾਫੀ ਮਾਤਰਾ 'ਚ। ਰਾਤ ਨੂੰ ਵੀ ਸੀਗੇ ਤੇ ਸ਼ਾਮ ਨੂੰ ਵੀ ਬਹੁਤ ਜ਼ਿਆਦਾ ਕਿਉਂਕਿ ਲੋਕ ਆਊਗੇ, ਕਿਉਂਕਿ ਫੁੱਲਾਂ ਤੋਂ ਬਿਨਾਂ ਤਿਉਹਾਰ ਅਧੂਰਾ ਵਾ। ਹਾਂਜੀ।
ਤੇ ਜਿੱਥੇ ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ, ਸਜਾਵਟ ਦੇ ਲਈ ਇਸਤੇਮਾਲ ਤਾਂ ਹੁੰਦੇ ਹੀ ਨੇ, ਔਰ ਜੇਕਰ ਸ਼ਾਮ ਦੇ ਵੇਲੇ ਗੱਲ ਕਰੀਏ ਤਾਂ ਆਪਾਂ ਲక్ష్ਮੀ ਪੂਜਨ ਕਰਦੇ ਹਾਂ, ਉਦੋਂ ਵੀ ਫੁੱਲਾਂ ਦੀ ਵਿਸ਼ੇਸ਼ ਲੋੜ ਪੈਂਦੀ ਹੈ। ਇਸ ਵਾਰ ਪੂਜਾ ਦੇ ਲਈ ਲੋਕੀ ਕਿਹੜੇ ਫੁੱਲ ਜ਼ਿਆਦਾ ਡਿਮਾਂਡ ਕਰ ਰਹੇ ਨੇ ਔਰ ਕਿਹੜੇ ਫੁੱਲ ਜ਼ਿਆਦਾ ਮਾਰਕੀਟ 'ਚ ਆਏ ਨੇ ਔਰ ਵਿਕ ਕਿਹੜੇ ਰਹੇ ਨੇ?
ਦੇਖੋ, ਸਭ ਤੋਂ ਜ਼ਰੂਰੀ ਲਕਸ਼ਮੀ ਮਾਤਾ ਦਾ ਤਿਉਹਾਰ ਆ। ਲਕਸ਼ਮੀ ਮਾਤਾ ਦੇ ਲਈ ਆਪਾਂ ਨੂੰ ਕਮਲ ਦੇ ਫੁੱਲ ਦੀ ਬਹੁਤ ਲੋੜ ਪੈਂਦੀ ਆ। ਕਮਲ ਦਾ ਫੁੱਲ ਦਿਖਾਈਓ ਜਰਾ। ਇਹ ਕਮਲ ਦਾ ਫੁੱਲ ਆ ਜਿਹੜਾ, ਇਸ ਤੋਂ ਬਿਨਾ ਪੂਜਾ ਅਧੂਰੀ ਆ। ਇਹ ਕਲਕੱਤੇ ਤੋਂ ਸਪੈਸ਼ਲ ਮੰਗਾਇਆ ਜਾਂਦਾ ਵਾ। ਇਸ ਫੁੱਲ ਤੋਂ ਬਿਨਾ, ਇਹ ਆ ਜੀ ਕਮਲ ਦਾ ਫੁੱਲ, ਇਹਦੇ ਤੋਂ ਬਿਨਾ ਪੂਜਾ ਬਿਲਕੁਲ ਅਧੂਰੀ ਆ। ਇਸ ਤੋਂ ਇਹ ਬਾਏ ਏਅਰ ਆਇਆ ਵਾ।
ਇਹ ਕਲਕੱਤੇ ਤੋਂ ਸਪੈਸ਼ਲ ਆਈ ਇਸ ਵਾਰੀ? ਅੱਛਾ, ਬਾਏ ਏਅਰ।
ਬਾਏ ਏਅਰ ਆਂਦਾ ਇਹ ਫੁੱਲ, ਕਿਉਂਕਿ ਨਹੀਂ ਤਾਂ ਜੇ ਟ੍ਰੇਨ ਜਾਂ ਬੱਸ 'ਚ ਮੰਗਾਈਏ ਖਰਾਬ ਹੋ ਜਾਊਗਾ। ਇਹ ਬਾਏ ਏਅਰ ਆਈਸ ਬਾਕਸ 'ਚ ਆਂਦਾ।
ਅੱਛਾ।
ਹਾਂਜੀ, ਇਹ ਸਭ ਤੋਂ ਜ਼ਰੂਰੀ ਆ, ਇਸ ਤੋਂ ਬਿਨਾ ਪੂਜਾ ਅਧੂਰੀ ਆ। ਇਸ ਤੋਂ ਇਲਾਵਾ ਆਪਣੇ ਕੋਲ ਗੇਂਦਾ, ਗੁਲਾਬ, ਔਰਕਿਡ, ਸਾਰੇ ਤਰ੍ਹਾਂ ਦੇ ਫੁੱਲ ਵਿਕਦੇ ਨੇ, ਪਰ ਇਹ ਸਭ ਤੋਂ ਖਾਸ ਆ, ਇਸ ਤੋਂ ਬਿਨਾ ਪੂਜਾ ਅਧੂਰੀ ਆ।
ਕਸਟਮਰ ਡਿਮਾਂਡ ਕਰਦੇ ਨੇ ਕਿ ਇਹ ਆਪਾਂ ਸਾਨੂੰ ਗੱਲ ਆਏ ਵਾਲਾ ਕਮਲ ਦਾ ਫੁੱਲ ਚਾਹੀਦਾ ਹੈ।
ਹਾਂਜੀ, ਇਹ ਤਾਂ ਸਪੈਸ਼ਲੀ, ਇਸ ਤੋਂ ਬਿਨਾ ਖਰੀਦਦਾਰੀ ਫੁੱਲਾਂ ਦੀ ਅਧੂਰੀ ਆ।
ਅਧੂਰੀ ਹੈ।
ਹਾਂਜੀ, ਇਸ ਤੋਂ ਬਿਨਾ ਅਧੂਰੀ ਆ। ਇਹਦਾ ਹੀ ਖਾਸ ਯੋਗਦਾਨ ਆ ਲਕਸ਼ਮੀ ਮਾਤਾ ਦੀ ਪੂਜਾ ਦੇ ਵਿੱਚ।
ਇਸ ਤੋਂ ਇਲਾਵਾ ਹੋਰ ਇਸ ਵਾਰੀ ਕਿਹੜੇ ਕਿਹੜੇ ਫੁੱਲ ਤੇ ਕਿਹੜੀ ਕਿਹੜੀ ਜਗ੍ਹਾ ਤੋਂ ਆਏ ਨੇ?
ਇਹ ਫੁੱਲ ਬੇਸਿਕਲੀ ਕਲਕੱਤੇ ਤੋਂ ਹੀ ਆਉਂਦੇ ਨੇ ਜ਼ਿਆਦਾ। ਗੇਂਦਾ ਜਿਹੜਾ ਆਪਣਾ ਵਧੀਆ ਵਾਲਾ ਵਾ, ਚੇਨਈ, ਕਲਕੱਤਾ, ਦਿੱਲੀ, ਇਹ ਅਲੱਗ-ਅਲੱਗ ਥਾਵਾਂ ਤੁਸੀਂ ਦੇਖ ਸਕਦੇ ਹੋ ਕਲਰਫੁੱਲ ਫੁੱਲ ਪਏ ਨੇ, ਔਰਕਿਡ, ਇਹ ਸਾਰੇ ਬਾਹਰੋਂ ਮੰਗਾਏ ਹੋਏ ਫੁੱਲ ਨੇ।
ਅੱਛਾ, ਇਸ ਵਾਰੀ ਕਲਰਫੁੱਲ ਫਲਾਵਰ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਹੇ ਹੈ।
ਹਾਂਜੀ, ਇਹ ਸਪੈਸ਼ਲੀ ਮੰਗਾਏ ਨੇ। ਇਹ ਦੀਵਾਲੀ ਨੂੰ ਜ਼ਿਆਦਾਤਰ ਅਸੀਂ ਮੰਗਾਉਂਦੇ, ਕਿਉਂਕਿ ਇਹਦੇ ਨਾਲ ਹਾਰਾਂ ਦੀ ਗ੍ਰੇਸ ਵੱਧ ਜਾਂਦੀ ਹੈ।
ਗ੍ਰੇਸ ਵੱਜ ਜਾਂਦੀ ਹੈ।
ਹਾਂਜੀ।
ਤਾਂ ਬਿਲਕੁਲ ਕੁਝ ਲੋਕ ਇੱਥੇ ਖਰੀਦਦਾਰੀ ਕਰਨ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੋ ਪੂਜਾ ਦੇ ਲਈ ਖਰੀਦਦਾਰੀ ਕਰਨ ਦੇ ਲਈ ਪਹੁੰਚੇ ਨੇ। ਤਾਂ ਲੋਕ ਤੁਸੀਂ ਦੇਖ ਸਕਦੇ ਹੋ। ਮੈਮ, ਫੁੱਲ ਖਰੀਦਣ ਆਏ ਹੋ? ਤਾਂ ਲੋਕ ਕਨਫਿਊਜ਼ ਨੇ ਹਜੇ। ਤੇ ਇੱਕ ਵਾਰ ਮਾਰਕੀਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਲੋਕ ਦੀਵਾਲੀ ਦੇ ਦਿਨਾਂ ਦੇ ਵਿੱਚ ਫੁੱਲਾਂ ਦੀ ਜਿਹੜੀ ਖਰੀਦ ਕਰਦੇ ਹੋਏ ਨਜ਼ਰ ਆ ਰਹੇ ਨੇ। ਔਰ ਇਸ ਵਾਰੀ ਜੇਕਰ ਖਾਸ ਫੁੱਲ ਦੀ ਗੱਲ ਕਰੀਏ, ਜਿਹੜੇ ਫੁੱਲਾਂ ਨਾਲ ਪੂਜਾ ਹੋਣੀ ਹੈ ਲਕਸ਼ਮੀ ਮਾਤਾ ਦੀ, ਤਾਂ ਉਹ ਫੁੱਲ ਜਿਹੜੇ ਨੇ ਕਲਕੱਤੇ ਤੋਂ ਬਾਏ ਏਅਰ ਜਿਹੜੇ ਨੇ ਉਹ ਮੰਗਵਾਏ ਗਏ ਨੇ। ਤਾਂ ਫੁੱਲਾਂ ਨਾਲ ਭਰੀ ਮਾਰਕੀਟ ਹੈ, ਤੁਸੀਂ ਦੇਖ ਸਕਦੇ ਹੋ ਲੋਕ ਵੱਡੀ ਗਿਣਤੀ ਦੇ ਵਿੱਚ ਖਰੀਦਦਾਰੀ ਕਰਨ ਦੇ ਲਈ ਪਹੁੰਚ ਰਹੇ ਨੇ। ਤਾਂ ਹਰ ਇੱਕ ਦੇ ਵੱਲੋਂ ਸੋਹਣੇ ਸੋਹਣੇ ਫੁੱਲ ਜਿਹੜੇ ਕਿ ਉਹ ਖਰੀਦੇ ਜਾ ਰਹੇ ਨੇ। ਇੱਕ ਪਾਸੇ ਤਾਂ ਘਰ ਦੀ ਸਜਾਵਟ ਕੀਤੀ ਜਾਵੇ ਔਰ ਦੂਜੇ ਪਾਸੇ ਲਕਸ਼ਮੀ ਮਾਤਾ ਜਿਹੜੀ ਪੂਜਾ ਹੈ ਉਹ ਕੀਤੀ ਜਾਣੀ ਹੈ। ਤਾਂ ਗੱਲਬਾਤ ਵੀ ਕਰਾਂਗੇ। ਮੈਮ, ਫਲਾਵਰ ਖਰੀਦਣ ਦੇ ਲਈ ਆਏ ਹੋ, ਦੀਵਾਲੀ ਇਸ ਵਾਰ ਕਨਫਿਊਜ਼ਨ ਦੇ ਵਿੱਚ ਹੈ ਦੋ ਵਾਰ, ਅੱਜ ਦੀ ਕਿ ਕੱਲ ਦੀ ਹੈ?
ਦੀਵਾਲੀ ਅੱਜ ਦੀ ਹੈ ਸਰ।
ਅੱਛਾ, ਅੱਜ ਦੀ ਹੈ।
ਹਾਂਜੀ।
ਅੱਜ ਹੀ ਮਨਾ ਰਹੇ ਜੀ ਫਿਰ?
ਹਾਂਜੀ, ਅੱਜ ਹੀ ਮਨਾ ਰਹੇ।
ਅੱਛਾ, ਫੁੱਲ ਖਰੀਦਣ ਆਏ ਹੋ, ਪੂਜਾ ਲਈ ਖਰੀਦਣ ਆਏ ਹੋ ਜਾਂ ਫਿਰ ਸਜਾਵਟ ਲਈ?
ਪੂਜਾ ਲਈ।
ਪੂਜਾ ਲਈ ਖਰੀਦਣ ਆਏ ਹੋ। ਅੱਛਾ, ਵੈਰਾਈਟੀ ਪੂਰੀ ਮਿਲ ਰਹੀ ਹੈ ਪ੍ਰੋਪਰ ਫੁੱਲਾਂ ਦੀ?
ਹਾਂਜੀ ਸਰ, ਪ੍ਰੋਪਰ ਮਿਲ ਰਹੀ ਹੈ।
ਤਿਆਰੀਆਂ ਕਿਵੇਂ ਦੀਆਂ ਨੇ ਫਿਰ ਇਸ ਵਾਰ ਦੀਵਾਲੀ ਦੀਆਂ?
ਬਹੁਤ ਵਧੀਆ ਨੇ।
ਵਧੀਆ ਨੇ, ਕੋਈ ਕਨਫਿਊਜ਼ਨ ਤਾਂ ਨਹੀਂ ਹੈਗੀ?
ਕੋਈ ਕਨਫਿਊਜ਼ਨ ਨਹੀਂ ਹੈ, ਕਲੀਅਰ ਹੈ ਕਿ ਅੱਜ ਦੀ ਦੀਵਾਲੀ ਹੈ, ਕੱਲ ਦੀ ਨਹੀਂ।
ਅੱਜ ਦੀ ਦੀਵਾਲੀ ਮਨਾ ਰਹੇ ਹੋ।
ਬਿਲਕੁਲ ਕਿਹਾ ਜਾ ਰਿਹਾ ਕਿ ਅਸੀਂ ਅੱਜ ਹੀ ਦੀਵਾਲੀ ਮਨਾ ਰਹੇ ਹਾਂ, ਕਲੀਅਰ ਹੈ। ਤਾਂ ਪੂਜਾ ਦੇ ਲਈ ਸਮਾਨ ਹੈ ਜਿਹੜਾ ਕਿ ਉਹ ਖਰੀਦਣ ਦੇ ਲਈ ਪਹੁੰਚੇ ਨੇ। ਤਾਂ ਲੋਕਾਂ ਦੇ ਵਿੱਚ ਕਾਫੀ ਜਿਹੜਾ ਉਤਸ਼ਾਹ ਵਾ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਫੁੱਲਾਂ ਦੀ ਖਰੀਦਦਾਰੀ ਕਰਨ ਦੇ ਲਈ ਪਹੁੰਚੇ ਨੇ। ਕੁਝ ਹੋਰ ਲੋਕ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਉਹ ਕਰਾਂਗੇ। ਤਾਂ ਦੇਸ਼ ਅਤੇ ਦੁਨੀਆ ਦੇ ਵਿੱਚ ਦੀਵਾਲੀ ਦਾ ਬੜਾ ਹੀ ਪਵਿੱਤਰ ਤਿਉਹਾਰ ਹੈ, ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਤਾਂ ਕੁਝ ਹੋਰ ਲੋਕ ਵੀ ਇੱਥੇ ਖਰੀਦਦਾਰੀ ਕਰਨ ਪਹੁੰਚੇ ਨੇ, ਗੱਲਬਾਤ ਕਰਾਂਗੇ। ਅੰਕਲ ਜੀ, ਖਰੀਦਦਾਰੀ ਕਰ ਰਹੇ ਹੋ ਫੁੱਲਾਂ ਦੀ? ਦੀਵਾਲੀ ਅੱਜ ਮਨਾ ਰਹੇ ਹੋ, ਫਿਰ ਕੱਲ ਮਨਾ ਰਹੇ ਹੋ?
ਅੱਜ ਮਨਾ ਰਹੇ ਹਾਂ ਜੀ।
ਅੱਜ ਮਨਾ ਰਹੇ ਹੋ। ਕਿਵੇਂ ਦੀਆਂ ਤਿਆਰੀਆਂ ਨੇ ਦੀਵਾਲੀ ਦੀਆਂ?
ਹਾਂਜੀ ਹਾਂਜੀ।
ਤਿਆਰੀਆਂ ਕਿਵੇਂ ਨੇ ਦੀਵਾਲੀ ਦੀਆਂ?
ਤਿਆਰੀਆਂ ਠੀਕ ਹੈ। ਫੁੱਲ ਲੈ ਲਏ, ਗੁਲਾਬ ਦੇ ਲੈ ਲਏ, ਮਾਲਾ ਲੈ ਲਈ। ਪੂਜਾ ਵੀ ਅੱਜ ਹੀ ਕਰਨੀ ਹੈ ਸ਼ਾਮ ਨੂੰ, ਅੱਜ ਹੀ ਕਰਨੀ ਹੈ ਪੂਜਾ।
ਅੱਜ ਹੀ ਕਰਨੀ? ਤਾਂ ਫੁੱਲ ਵਧੀਆ ਮਿਲ ਰਹੇ ਨੇ ਮਾਰਕੀਟ 'ਚ?
ਹਾਂ, ਫੁੱਲ ਵਧੀਆ, ਪਰ ਮਹਿੰਗੇ ਬਹੁਤ ਆ।
ਮਹਿੰਗੇ ਹੈਗੇ, ਮਹਿੰਗਾਈ ਦੀ ਮਾਰ ਪੈ ਰਹੀ,
ਹਾਂ, ਡਬਲ ਟ੍ਰਿਪਲ ਰੇਟ ਤਾਂ ਹੈਗਾ ਹੀ ਅੱਜ ਦਾ।
ਮਹਿੰਗਾਈ ਦੀ ਮਾਰ ਪੈ ਰਹੀ।
ਮਹਿੰਗਾਈ ਬਹੁਤ ਹੈ ਅੱਜ।
ਤਾਂ ਮੈਮ, ਤਿਆਰੀਆਂ ਹੋ ਗਈਆਂ ਜੀ ਦੀਵਾਲੀ ਦੀਆਂ?
ਹਾਂਜੀ, ਹੋ ਰਹੀ हैं, ਹੋ ਰਹੀ हैं ਤਿਆਰੀਆਂ।
ਮਹਿਲਾਵਾਂ ਨੂੰ ਖਾਸ ਤੌਰ ਤੇ ਦੀਵਾਲੀ ਦੀ ਉਡੀਕ ਰਹਿੰਦੀ ਹੈ ਕਿਉਂਕਿ ਬਹੁਤ ਵੱਡਾ ਤਿਉਹਾਰ ਮੰਨਿਆ ਜਾਂਦਾ ਦੀਵਾਲੀ ਦਾ ਪੂਰੇ ਸਾਲ ਦਾ। ਤਾਂ ਅੱਜ ਹੀ ਫਿਰ ਦੀਵਾਲੀ ਮਨਾ ਰਹੇ ਹੋ ਜਾਂ ਫਿਰ ਕੱਲ ਨੂੰ?
नहीं, आज ही मना रहे हैं, मेरे हस्बैंड ही आए हैं। हाँ जी, हाँ जी, आज मना रहे हैं, हाँ जी।
ਅੱਛਾ ਜੀ, ਅੱਜ ਹੀ ਮਨਾ ਰਹੇ ਹੋ ਦੀਵਾਲੀ। ਤਿਆਰੀਆਂ ਕਰ ਲਈਆਂ ਜੀ ਪੂਰੀਆਂ?
हाँ, चल रही हैं।
ਪੂਜਾ ਲਈ ਸਮਾਨ ਲੈ ਲਿਆ ਸਾਰਾ?
जी, ले रहे हैं अभी फूल।
ਕਿਵੇਂ ਦੇ ਫੁੱਲ ਆਏ ਮਾਰਕੀਟ 'ਚ ਇਸ ਵਾਰੀ?
हाँ जी, अलग अलग रेट के हैं, महंगे हैं।
ਮਹਿੰਗੇ ਹੀ ਹੈ ਸਾਰੇ।
हाँ, महंगे ही हैं।
ਤਾਂ ਬਿਲਕੁਲ ਮਹਿੰਗਾਈ ਦੀ ਮਾਰ ਕਹਿੰਦੇ ਜ਼ਰੂਰ ਹੈ ਜਿਹੜੀ ਕਿ ਉਹ ਫੁੱਲਾਂ ਤੇ ਦੇਖਣ ਨੂੰ ਮਿਲ ਰਹੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।